ਅੱਜ CCK school ਪਿੰਡ ਧਮਾਈ ਵਿੱਚ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਨਸ਼ਿਆਂ ਵਿਰੁੱਧ ਜਾਗਰੂਕਤਾ ਕੈਂਪ ਲਗਾਇਆ ਗਿਆ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
ਚੰਗੇ ਕਦਮ ਕੰਮ ਦੇ ਲਈ ਕਦਮ ਚੱਕਣਾ ਬਹੁਤ ਵੱਡੀ ਗੱਲ ਆ, ਪਰ ਇਹ ਮੰਜ਼ਿਲ ਵੱਲ ਵੱਧ ਵੀ ਚੁੱਕੇ ਆ ਤੇ ਮੰਜ਼ਿਲ ਤੇ ਪਹੁੰਚ ਵੀ ਜਾਣ ਦੇ ਕਰੀਬ ਹੀ ਆ। ਤਾਂ ਜਦੋਂ ਵੀ ਕੋਈ ਕੰਮ ਆਪਾਂ ਨੂੰ ਕਰਨਾ ਪੈਂਦਾ ਤੇ ਇੱਕ ਪਹਿਲਾ ਕਦਮ ਜਿਹੜਾ ਚੱਕਣਾ ਬੜਾ ਮੁਸ਼ਕਲ ਹੁੰਦਾ, ਔਰ ਆਪਣੀ ਸੋਚ ਦੇ ਬੰਦਿਆਂ ਨੂੰ ਇਕੱਠੇ ਕਰਨਾ, ਤੇ ਦੋ ਦੋਸਤ ਬਣਦੇ ਇੱਕੋ ਜਿਹੇ ਵਿਚਾਰਾਂ ਵਾਲੇ, ਇਸੇ ਤਰੀਕੇ ਦੇ ਨਾਲ ਕਿੱਥੋਂ ਕਿੱਥੋਂ ਇੱਕੋ ਜਿਹੀ ਵਿਚਾਰਧਾਰਾ ਦੇ ਜਿਹੜੇ ਆ ਇਕੱਠੇ ਹੋਣਾ, ਇਕੱਠੇ ਹੋ ਕੇ ਕਦਮ ਚੁੱਕਣੇ ਆ, ਤੁਹਾਡੇ ਸਮਾਜ ਆਇਆ ਜਾਂ ਉਹਨੂੰ ਕਿਸੇ ਹੋਰ ਟਾਈਮ ਤੇ ਕਰਨਾ ਪੈਂਦਾ ਜਾਂ ਪੈਸੇ ਦੇ ਕੇ ਕਰਵਾਉਣਾ ਪੈਂਦਾ ਆ। ਆਪਣਾ ਕੀਮਤੀ ਸਮਾਂ ਸਮਾਜ ਨੂੰ ਦੇਣਾ ਬਹੁਤ ਵੱਡੀ ਦੇਣ ਵਾ। ਇਹਨਾਂ ਨੂੰ ਆਪਾਂ ਅੱਜ ਦੇ, ਮੈਂ ਕਹਿੰਦੀ ਹੁੰਦੀ ਆ ਕਿ ਜੇ ਅੱਜ ਦੇ ਬਾਬਾ ਨਾਨਕ ਕਿਹਾ ਜਾਈਏ ਤਾਂ ਇਹਨਾਂ ਨੂੰ ਕਹਿ ਸਕਦੇ ਆਪਾਂ ਜਿਹੜੇ ਸਮਾਜ ਲਈ ਚੱਲ ਪੈਂਦੇ ਆ। ਉਹਨਾਂ ਨੇ ਵਿਚਾਰ ਉਦਾਸੀਆਂ ਕੀਤੀਆਂ, ਆਪਣਾ ਘੁੰਮੇ ਆ, ਲੋਕਾਂ ਨੂੰ ਜਾਗਰੂਕ ਕੀਤਾ। ਇਹ ਵੀ ਤੁਹਾਡੇ ਲਈ ਜਾਗਰੂਕ ਕਰਨ ਦੀ ਇੱਕ ਲਹਿਰ ਚੱਲੀ ਹੋਈ ਆ। ਤੁਸੀਂ ਬੇਸ਼ੱਕ ਸਾਰੇ ਬੱਚੇ ਬਹੁਤ ਪਿਆਰੇ ਆ, ਬਹੁਤ ਸਮਝਦਾਰ ਵੀ ਆ, ਔਰ ਸਾਰਾ ਤੁਹਾਨੂੰ ਮੈਂ ਦੱਸਣਾ ਚਾਹੁੰਦੀ ਹਾਂ ਇਹਨਾਂ ਦੇ ਵਿੱਚੋਂ
ਜਾਗਰੂਕ ਪੈਦਾ ਕਰਦੇ ਨੇ, ਉਹਨਾਂ ਦੀ ਟੀਮ ਵੀ ਆਈ ਹੈ। ਤੇ ਮੈਂ ਸਭ ਤੋਂ ਪਹਿਲਾਂ ਤੇ ਸਾਡੇ ਸਮੂਹ ਸਟਾਫ ਮੈਂਬਰ ਪਿੱਛੇ ਬੈਠੇ ਨੇ, ਮੈਡਮ ਸਾਡੇ ਇੰਚਾਰਜ ਨੇ ਕੁਲਵਿੰਦਰ ਕੌਰ ਮੈਡਮ ਜੀ, ਤੇ ਪੂਰਾ ਸਟਾਫ ਹੈ ਸਾਡੇ ਤੇ ਮੇਰੇ ਨਾਲ ਜਿਹੜੇ ਸਾਡੇ ਨਸ਼ਿਆਂ ਦੇ ਸਾਡੇ ਕੋਆਰਡੀਨੇਟਰ ਮੇਰੇ ਨਾਲ ਨੇ, ਪਰਮਜੀਤ ਸਰ ਤੇ ਮੈਡਮ ਇਸ ਟੀਮ ਨੂੰ ਤੇ ਸਾਡੇ ਸਕੂਲ ਦੇ ਵਿੱਚ ਆਏ ਨੇ। ਮੈਂ ਇਹਨਾਂ ਦਾ ਤਾਰੁਫ਼ ਤੁਹਾਨੂੰ ਸਾਰਿਆਂ ਦਾ ਕਰਾ ਦਿੰਦਾ ਹਾਂ। ਸਾਡੇ ਕੋਲ ਜਿਹੜੇ ਪੋਸੀ ਤੋਂ ਡਾਕਟਰਾਂ ਦੀ ਟੀਮ 'ਚ ਰੋਹਿਤ ਸ਼ਰਮਾ ਜੀ, ਬਲਾਕ ਜਿਹੜੇ ਐਜੂਕੇਟਰ ਹੈ, ਨਸ਼ਿਆਂ ਦੇ ਉੱਪਰ ਤੇ ਸਮਾਜ 'ਚ ਜਿਹੜੇ ਵੱਖਰੀਆਂ ਵੱਖਰੀਆਂ ਬਿਮਾਰੀਆਂ ਫੈਲਦੀਆਂ ਨੇ ਉਹਨਾਂ ਦੇ ਉੱਪਰ ਉਹ ਵੱਖਰਾ ਤਕਰੀਬਨ ਲਗਾਤਾਰ ਹਰ ਫੀਲਡ 'ਚ, ਹਰ ਖੇਤਰ 'ਚ, ਹਰ ਦਫ਼ਤਰ 'ਚ, ਹਰ ਬੱਚਿਆਂ 'ਚ, ਹਰ ਸਮਾਜ, ਪਿੰਡਾਂ 'ਚ ਜਾ ਕੇ ਲੋਕਾਂ ਨੂੰ ਅਵੇਅਰ ਕਰਦੇ ਨੇ। ਉਹ ਨੇ। ਦੂਸਰੇ ਕੁਲਵੰਤ ਸਿੰਘ ਜੀ, ਜਿਹੜੇ ਆਪਣੇ ਇੱਥੇ ਧਮਾਈ ਹੀ ਸਾਡੇ ਨਾਲ ਡਿਸਪੈਂਸਰੀ ਆ ਉਹਦੇ ਵਿੱਚ ਨੇ, ਤੇ ਤੀਸਰੇ ਨੇ ਵਿਕਾਸ ਰਾਣਾ ਜੀ। ਤੇ ਹੋਰ ਤੁਹਾਡੇ ਬੱਚਿਓ, ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਕਿ ਜਿਵੇਂ ਤੁਸੀਂ ਬੈਠੇ ਆ, ਇਵੇਂ ਹੀ ਜਦੋਂ ਮੈਂ ਤੁਹਾਡੇ ਵਰਗਾ ਇੱਥੇ ਪੜ੍ਹਦਾ ਸੀ ਸਨ 81 ਤੋਂ ਲੈ ਕੇ 85 86 ਸਨ ਤੱਕ, ਜਿਨ੍ਹਾਂ ਕੋਲੋਂ ਮੈਂ ਪੜ੍ਹਿਆ ਤੇ ਮੇਰੇ ਗੁਰੂ ਜੀ ਨੇ, ਤੇ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅੱਜ ਇੱਥੇ ਮੈਂ ਖੜ੍ਹਾ ਹਾਂ। ਕਿਸੇ ਗੁਰੂ ਦਾ ਆਸ਼ੀਰਵਾਦ ਹੁੰਦਾ ਹੈ। ਤੇ ਮੇਰੇ ਗੁਰੂ ਨੇ ਬੈਠੇ ਜਗਦੀਸ਼ ਰਾਏ ਜੀ, ਪ੍ਰਿੰਸੀਪਲ ਰਿਟਾਇਰਡ ਨੇ।
ਕਿਉਂਕਿ ਇਹ ਤੁਸੀਂ ਆਪ ਅੰਦਾਜ਼ਾ ਲਾ ਲਓ, ਪਿਛਲੇ 40 ਸਾਲ ਪਹਿਲਾਂ ਇੱਥੇ ਮੈਂ ਇਹਨਾਂ ਕੋਲ ਪੜ੍ਹਿਆ ਹਾਂ ਤੇ ਅੱਜ ਵੀ ਇਹ ਨੌਜਵਾਨ ਹੀ ਲੱਗਦੇ, ਮੈਂ ਸ਼ਾਇਦ ਇਹਨਾਂ ਤੋਂ ਵੱਧ ਉਮਰ ਦਾ ਲੱਗਦਾ ਹੋਵਾਂਗਾ ਕੋਲ ਬੈਠਾ। ਤੇ ਇਹ ਸਾਡੇ ਕੋਲ ਆਏ ਨੇ, ਅਸੀਂ ਜੀ ਆਇਆਂ ਆਖਦੇ ਹਾਂ। ਤੇ ਉਸ ਤੋਂ ਨਾਲ ਹੀ ਸਾਡੇ ਕੋਲ ਸਤੀਸ਼ ਕੁਮਾਰ ਸੋਨੀ ਜੀ, ਜਿਹੜੇ ਫਾਊਂਡਰ ਪ੍ਰੈਜ਼ੀਡੈਂਟ ਨੇ, ਉਹ ਸਾਡੇ ਕੋਲ, ਹਾਂ।
ਦੇਣਗੇ। ਮੈਂ ਬਲਜਿੰਦਰ ਜੀ ਨੂੰ ਬੇਨਤੀ ਕਰਾਂਗਾ ਕਿ ਮੰਚ ਤੇ ਆ ਕੇ ਜੇ ਸਾਡੇ ਫਿਊਚਰ
ਇਸ ਸਮਾਗਮ ਦੇ ਵਿੱਚ ਆਏ ਹੋਏ ਦਰਜਾ ਬਦਰਜਾ ਸਾਰੇ ਮੇਰੇ ਤੋਂ ਸੀਨੀਅਰ ਅਤੇ ਪਿਆਰੇ ਬੱਚਿਓ, ਤੁਹਾਨੂੰ ਜੋ ਕਿ ਅੱਜ ਨਸ਼ਾ ਵਿਰੋਧੀ ਕੈਂਪ ਆਦਰਸ਼ ਵੈਲਫੇਅਰ ਸੁਸਾਇਟੀ ਵੱਲੋਂ ਲਗਾਇਆ ਗਿਆ ਔਰ ਤੁਹਾਨੂੰ ਸਾਰਿਆਂ ਨੂੰ ਇਸ ਚੀਜ਼ ਤੋਂ, ਨਸ਼ਿਆਂ ਤੋਂ ਅਵੇਅਰ ਕਰਨ ਵਾਸਤੇ ਤੇ ਮੇਰੇ ਤੋਂ ਕਾਫੀ ਸੀਨੀਅਰ ਜਿਹੜੇ ਕਿ ਸਾਡੇ ਪ੍ਰਿੰਸੀਪਲ ਸਾਹਿਬ ਜਾਂ ਡਾਕਟਰ ਸਾਹਿਬ ਤੇ ਉਹ ਤੁਹਾਨੂੰ ਦੱਸ ਹੀ ਗਏ ਆ, ਕਿਉਂਕਿ ਮੈਂ ਉਹਨਾਂ ਤੋਂ ਬਹੁਤ ਛੋਟਾ ਆ, ਮੇਰੇ ਕੋਲ ਉਹ ਲਫ਼ਜ਼ ਨਹੀਂ ਹੈਗੇ ਕਿ ਜਿਹੜੇ ਮੈਂ ਉਹਨਾਂ ਦੇ ਉੱਪਰ ਕਹਿ ਸਕਾਂ। ਉਹਨਾਂ ਨੇ ਬਹੁਤ ਵਧੀਆ ਵਿਸਤਾਰ ਦੇ ਨਾਲ ਤੁਹਾਨੂੰ ਦੱਸਿਆ ਕਿ ਨਸ਼ਾ ਇੱਕ ਕੈਸੀ ਚੀਜ਼ ਹੈ ਔਰ ਜਿਸ ਘਰ ਵਿੱਚ ਨਸ਼ਾ ਵੜ ਜਾਂਦਾ, ਉਹ ਵੱਡੇ ਘਰਾਂ ਤੋਂ ਘਰ ਕੀ, ਖੂਹਾਂ ਦੇ ਖੂਹ ਵੀ ਖਾਲੀ ਕਰ ਦਿੰਦੇ ਆ। ਔਰ ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਕਹੂੰਗਾ ਕਿ ਜਿਵੇਂ ਮੈਂ ਅੱਜ ਤੁਹਾਡੇ ਸਾਹਮਣੇ ਖੜਾ ਆ, ਮੈਂ ਸੰਨ 1997 ਦੇ ਵਿੱਚ ਮੈਟ੍ਰਿਕ ਕਰਕੇ ਉਸ ਤੋਂ ਅਗਲੀ ਮੇਰੀ ਰਣਨੀਤੀ ਸੀਗੀ ਮੈਂ ਫੋਟੋਗ੍ਰਾਫਰੀ ਕਰਨੀ। ਔਰ ਪੜ੍ਹੋ, ਵੱਧ ਤੋਂ ਵੱਧ ਪੜ੍ਹੋ, ਤੁਸੀਂ ਕੋਸ਼ਿਸ਼ ਕਰੋ ਕਿ ਤੁਸੀਂ ਕੋਈ ਵਧੀਆ ਨੌਕਰੀ ਲੱਗੋ। ਔਰ ਨਸ਼ੇ ਦੀ ਜਿਹੜੀ ਚੀਜ਼ ਆ, ਛੇਵਾਂ ਦਰਿਆ ਤਾਂ ਨਸ਼ਾ ਦੱਸ ਹੀ ਦਿੱਤਾ, ਸੱਤਵਾਂ ਜਿਹੜਾ ਇੰਟਰਨੈਟ, ਇਹਨੂੰ ਸਿਰਫ ਆਪਣੀ ਜਨਰਲ ਨੌਲੇਜ ਵਾਸਤੇ ਵਰਤੋ, ਦੁਰਵਰਤੋਂ ਨਾ ਕਰੋ, ਕਿਉਂਕਿ ਆਉਣ ਵਾਲਾ ਜਿਹੜਾ ਸਮਾਂ ਆ, ਇਹ ਹੈਗਾ ਇੰਟਰਨੈਟ ਦਾ ਹੀ ਆ, ਕਿਉਂਕਿ ਸਾਨੂੰ ਇੰਟਰਨੈਟ ਤੋਂ ਬਿਨਾਂ ਕੁਝ ਨਹੀਂ ਮਿਲਣਾ। ਆ ਸਾਡੇ ਕੋਲ ਕਿਤਾਬਾਂ ਕਾਪੀਆਂ ਪਈਆਂ ਹੈ ਨਾ, ਆਉਣ ਵਾਲੇ ਸਮੇਂ ਵਿੱਚ ਸਾਨੂੰ ਸਭ ਕੁਝ ਆਨਲਾਈਨ ਮਿਲਣਾ ਔਰ ਸਾਨੂੰ ਆਨਲਾਈਨ ਹੀ ਜਵਾਬ, ਸਵਾਲ ਜੋ ਵੀ ਕੁਝ ਕਰਨੇ ਪੈਣਗੇ। ਤੇ ਸਭ ਨਾਲੋਂ ਵੱਡੀ ਜਾਣਕਾਰੀ ਇਹੀ ਆ ਕਿ ਨਸ਼ੇ ਤੋਂ ਜਿੰਨਾ ਵੀ ਹੋ ਸਕਦਾ ਪਾਸਾ ਵੱਟੋ ਔਰ ਜੇ ਕੋਈ ਨਸ਼ਾ ਕਰਦਾ ਹੈ ਨਾ, ਉਹਨੂੰ ਪਿਆਰ ਦੇ ਨਾਲ ਸਮਝਾ ਬੁਝਾ ਕੇ ਉਹਨੂੰ ਨਸ਼ੇ ਤੋਂ ਪਿੱਛੇ ਕਰੋ। ਤੇ ਬਹੁਤੀਆਂ
ਉਸ ਚੀਜ਼ ਨੂੰ ਟੱਚ ਨਹੀਂ ਕਰਨਾ, ਹੱਥ ਨਹੀਂ ਲਾਣਾ, ਪਤਾ ਨਹੀਂ ਉਹ ਕਿਆ ਹੋ ਸਕਦਾ, ਕਿਉਂਕਿ ਸਾਨੂੰ ਉਹਦੇ ਬਾਰੇ ਕੋਈ ਪਤਾ ਨਹੀਂ। ਕਿਤੇ ਟੱਚ ਕਰਕੇ ਅਸੀਂ ਉਹਦੇ ਜ਼ਿੰਮੇਦਾਰ ਨਾ ਬਣ ਜਾਈਏ, ਕਿ ਅਸੀਂ ਉਸੇ ਦੇ ਦੋਸ਼ੀ ਨਾ ਹੋ ਜਾਈਏ। ਜਿੱਥੇ ਸਾਡੀ ਸਿਹਤ ਖਰਾਬ ਹੋਈ, ਜਿੱਥੇ ਸਾਡੀ ਆਰਥਿਕਤਾ ਖਰਾਬ ਹੋਈ, ਉੱਥੇ ਸਾਡੀ ਸਮਾਜਿਕ ਕਦਰ ਵੀ ਖਤਮ ਹੋ ਗਈ।
ਜਿਹੜੀ ਸਮਾਜ ਵਿੱਚ ਇੱਜ਼ਤ ਇੱਕ ਅੱਛੇ ਬੱਚੇ ਦੀ ਆ, ਮੈਂ ਕਿੰਨੀਆਂ ਤਾਰੀਫਾਂ ਕੀਤੀਆਂ ਮੁਕੇਸ਼ ਕੁਮਾਰ ਜੀ ਦੀਆਂ, ਇਹ 'ਚ ਮੇਰਾ ਕੋਈ ਯੋਗਦਾਨ ਨਹੀਂ ਹੈ, ਇਹ ਉਹਨਾਂ ਦੀ ਇੱਕ ਨਿੱਜੀ ਪਰਸਨੈਲਿਟੀ ਆ ਕਿ ਇਹ ਯੋਗ ਸੇ, ਮੈਂ ਤਾਰੀਫ ਕਰ ਦਿੱਤੀ ਇਹਨਾਂ ਦੀ। ਇੱਥੇ ਤੁਸੀਂ ਬੈਠੇ ਆ, ਇਹਨਾਂ ਦੇ ਕੋਲ ਬੱਚੇ ਪੜ੍ਹ ਰਹੇ, ਤੁਹਾਡੀਆਂ ਯੋਗਤਾਵਾਂ ਦੇਖਦੇ ਤੇ ਇਹਨਾਂ ਨੇ ਤੁਹਾਡੀ ਤਾਰੀਫ ਕਰਨੀ ਆ, ਔਰ ਅੱਛੇ ਬੱਚੇ ਦੀ ਤਾਰੀਫ ਹੁੰਦੀ ਆ, ਦੂਜੇ ਪਾਸੇ ਤਾੜਨਾ ਹੁੰਦੀ ਆ।
ਜਿਹੜਾ ਨਸ਼ਾ ਜਾਗਰੂਕਤਾ ਕੈਂਪ ਲਗਾਇਆ ਗਿਆ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਜਿਹੜਾ ਨਸ਼ਾ ਜਾਗਰੂਕਤਾ ਕੈਂਪ ਲਗਾਇਆ ਗਿਆ Garhshankar ਆਦਰਸ਼ ਵੈਲਫੇਅਰ ਸੁਸਾਇਟੀ ਵੱਲੋਂ, ਇਹ ਧਮਾਈ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਲਗਾਇਆ ਗਿਆ, ਜਿਹਦੇ ਵਿੱਚ ਬੱਚਿਆਂ ਨੂੰ ਸਿਹਤ ਪ੍ਰਤੀ, ਨਸ਼ਾ ਵਿਰੁੱਧ, ਨਸ਼ੇ ਦੀ ਲਤ ਹੈ ਜਿਹੜੀ, ਉਹ ਤੋਂ ਦੂਰ ਰਹਿਣ ਲਈ ਬਹੁਤ ਬਹੁਤ ਵਧੀਆ ਉਪਰਾਲੇ ਕੀਤੇ ਗਏ ਹਨ ਤੇ ਬੱਚਿਆਂ ਨੂੰ ਜਾਗਰੂਕ ਕੀਤਾ ਗਿਆ ਹੈ ਕਿ ਇਸ ਲਤ ਤੋਂ ਦੂਰ ਰਹੋ ਤੇ ਬਹੁਤ ਵਧੀਆ ਉਪਰਾਲਾ ਹੈ। ਬੱਚਿਆਂ ਦੀ ਅਗੇਰੀ ਜਿਹੜੀ ਸਿਹਤ ਹੈ ਔਰ ਅਗੇਰੇ ਕੰਮ ਹੈ। ਧੰਨਵਾਦ।
ਹਾਂਜੀ ਸਰ।
ਅੱਜ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਵੱਲੋਂ ਨਸ਼ਾ ਵਿਰੋਧੀ ਜਾਗਰੂਕਤਾ ਸੈਮੀਨਾਰ ਲਗਾਇਆ ਗਿਆ। ਇਹ ਸਾਡਾ ਤੀਜਾ ਨਸ਼ਾ ਵਿਰੋਧੀ ਸੈਮੀਨਾਰ ਹੈ। ਇਸ ਸਾਲ ਦੇ ਵਿੱਚ ਸਾਡਾ ਇਹ ਦੂਜਾ ਹੈ। ਮਤਲਬ ਸਾਡੀ ਸੰਸਥਾ ਵੱਲੋਂ ਧਰਤੀ ਬਚਾਓ ਬੇਟੀ ਬਚਾਓ ਜੋ ਮੁਹਿੰਮ 8 ਸਾਲ ਤੋਂ ਚਲਾਈ ਹੋਈ ਆ, ਉਸ ਵਿੱਚ ਅਸੀਂ ਵਾਤਾਵਰਨ ਬਚਾਉਣ ਦੀ ਗੱਲ ਕਰਦੇ ਹਾਂ, ਨਸ਼ਿਆਂ ਬਾਰੇ ਬੱਚਿਆਂ ਨੂੰ ਜਾਗਰਤ ਕਰਨ ਦੀ ਗੱਲ ਕਰਦੇ ਹਾਂ, ਬੇਟੀ ਤੇ ਬੇਟੇ ਦੀ ਸਮਾਨਤਾ ਤੇ ਧੀਆਂ ਦੀ ਲੋਹੜੀ ਦੀ ਗੱਲ ਕੀਤੀ ਜਾਂਦੀ ਹੈ, ਤਾਂ ਉਸ ਲਈ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਅੱਗੇ ਹੋ ਕੇ ਕੰਮ ਕਰਦੀ ਹੈ। ਅੱਜ ਜਿਹੜਾ ਨਸ਼ਾ ਵਿਰੋਧੀ ਜਾਗਰੂਕਤਾ ਕੈਂਪ ਲਾਇਆ ਗਿਆ, ਇਸ ਵਿੱਚ PSC ਤੋਂ ਰੋਹਿਤ ਸ਼ਰਮਾ ਜੀ ਤੇ ਉਹਨਾਂ ਦੀ ਟੀਮ ਆਈ, ਉਹਨਾਂ ਨੇ ਬੱਚਿਆਂ ਨੂੰ ਅਵੇਅਰ ਕੀਤਾ। ਸਾਡੀ ਸੰਸਥਾ ਦੇ ਜੋ ਮੈਂਬਰ ਸਾਹਿਬਾਨ, ਸਾਡੇ ਸਪੋਕਸਪਰਸਨ ਜਗਦੀਸ਼ ਰਾਏ ਜੀ ਨੇ ਥੋੜ੍ਹੇ ਜਿਹੇ ਸ਼ਬਦਾਂ ਦੇ ਵਿੱਚ ਹੀ ਗਾਗਰ ਵਿੱਚ ਸਾਗਰ ਪਾ ਕੇ ਬੱਚਿਆਂ ਨੂੰ ਨਸ਼ਿਆਂ ਦੇ ਬਾਰੇ ਦੱਸਿਆ, ਉੱਥੋਂ ਕਿੱਦਾਂ ਬਚਣਾ ਆ ਤੇ ਕਿੱਦਾਂ ਉਹਦੇ ਵਿੱਚ ਮਤਲਬ ਅਸੀਂ ਅੱਗੇ ਆ ਸਕਦੇ ਹਾਂ। ਇਹ ਦੂਰ ਨਹੀਂ ਹੈ, ਨਸ਼ਾ ਖਤਮ ਹੋਣ ਦੀ ਕਗਾਰ ਤੇ ਹੀ ਆ। ਜਦ ਲਾਈਟ ਬੁਝਦੀ ਹੈ ਨਾ, ਫੜਫੜਾਉਂਦੀ ਹੈ। ਜਿੰਨਾ ਨਸ਼ਾ ਹੁਣ ਵੱਧ ਚੁੱਕਾ ਹੈ ਨਾ, ਉਮੀਦ ਕਰਦੇ ਹਾਂ ਅਗਲੇ 5-10 ਸਾਲਾਂ ਦੇ ਵਿੱਚ ਸਾਡਾ ਪੰਜਾਬ, ਪੂਰਾ ਦੇਸ਼ ਨਸ਼ੇ ਤੋਂ ਮੁਕਤ ਹੋਵੇਗਾ ਤੇ ਸਾਡੀ ਸੰਸਥਾ ਉਹਦੇ ਵਿੱਚ ਅਗਾਂਹ ਹੋ ਕੇ ਅੱਗੇ ਨੂੰ ਵੀ ਕੰਮ ਕਰੇਗੀ। ਧੰਨਵਾਦ।
ਅੱਜ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਧਮਾਈ ਵਿਖੇ ਨਸ਼ਾ ਵਿਰੋਧੀ ਕੈਂਪ ਲਗਾਇਆ ਗਿਆ। ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਰਜਿਸਟਰਡ ਬੜੇ ਲੰਬੇ ਸਮੇਂ ਤੋਂ ਸਮਾਜਿਕ ਕੁਰੀਤੀਆਂ ਵਿਰੁੱਧ ਆਪਣੀ ਆਵਾਜ਼ ਉਠਾ ਰਹੀ ਆ ਅਤੇ ਉਹਦੇ ਵਿੱਚ ਉਹਨੂੰ ਸਹੀ ਕਰਨ ਵਾਸਤੇ ਬਣਦਾ ਯੋਗਦਾਨ ਪਾ ਰਹੀ ਹੈ। ਜਿੱਦਾਂ ਸਾਡੇ ਸ਼੍ਰੀ ਸਤੀਸ਼ ਕੁਮਾਰ ਸੋਨੀ ਜੀ ਪ੍ਰਧਾਨ ਜੀ ਨੇ ਦੱਸਿਆ ਕਿ ਚਾਹੇ ਉਹ ਬੱਚਿਆਂ ਦੀ ਗੱਲ, ਬੇਟੀਆਂ ਬੇਟੇ ਦੀ ਬਰਾਬਰਤਾ ਦੀ ਗੱਲ ਹੋਵੇ, ਚਾਹੇ ਵਾਤਾਵਰਣ ਨੂੰ ਬਚਾਉਣ ਦੀ ਗੱਲ ਹੋਵੇ, ਇਹਦੇ ਜਿਹੜੇ ਨਸ਼ਿਆਂ ਦੀ ਸਮੱਸਿਆ, ਇਸ ਵਿਸ਼ੇ ਨੂੰ ਬੜੀ ਗੰਭੀਰਤਾ ਦੇ ਨਾਲ ਅੱਜ ਇਸ ਸੈਮੀਨਾਰ ਦੇ ਵਿੱਚ ਲਿਆ ਗਿਆ।
ਬੜੀ ਮੈਨੂੰ ਇਹ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਸਕੂਲ ਦੇ ਸਾਰੇ ਅਧਿਆਪਕ, ਪ੍ਰਿੰਸੀਪਲ, ਸਟਾਫ ਮੈਂਬਰਸ ਅਤੇ ਵਿਦਿਆਰਥੀ, ਉਹਨਾਂ ਨੇ ਬਹੁਤ ਕੀਨ ਇੰਟਰਸਟ ਲੈ ਕੇ ਇਹ ਸਾਰੇ ਵਿੱਚ ਪਾਰਟਿਸਿਪੇਟ ਕੀਤਾ, ਸਾਰੇ ਬੁਲਾਰਿਆਂ ਨੂੰ ਸੁਣਿਆ ਤੇ ਉਹਨਾਂ ਦੇ ਬੱਚਿਆਂ ਦੇ ਵਿੱਚ ਇਹ ਪਤਾ ਲੱਗਿਆ ਕਿ ਇਸ ਇੰਸਟੀਟਿਊਸ਼ਨ ਦੇ ਵਿੱਚ ਬੱਚੇ ਪਹਿਲਾਂ ਵੀ ਕੋਈ ਵੀ ਵਿਦਿਆਰਥੀ ਕਿਸੇ ਤਰ੍ਹਾਂ ਨਸ਼ੇ ਦੀ ਸਮੱਸਿਆ ਦੇ ਗ੍ਰਸਤ ਨਹੀਂ ਹੈ। ਇਹ ਇੱਕ ਬਹੁਤ ਹੀ ਹੈਲਦੀ ਅਤੇ ਪੋਜ਼ਿਟਿਵ ਸਾਈਨ ਆ। ਇਹ ਸਮਾਜ ਵਾਸਤੇ ਇੱਕ ਬਹੁਤ ਵੱਡਾ ਸੁਨੇਹਾ ਆ। ਤੇ ਜਿੱਥੇ ਸਾਰੇ ਬੱਚੇ ਬਚੇ ਹੋਏ ਆ, ਇੱਥੇ ਬੱਚੇ, ਇਹਨਾਂ ਦੇ ਮਾਤਾ ਪਿਤਾ ਤੇ ਇਸ ਇੰਸਟੀਟਿਊਸ਼ਨ ਦੇ ਜਿਹੜੇ ਟੀਚਰ, ਅਧਿਆਪਕ ਨੇ, ਉਹ ਸਾਰੇ ਬਹੁਤ ਹੀ ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ ਵਰ੍ਹਦੀ ਅੱਗ ਦੇ ਵਿੱਚੋਂ ਆਪਣੇ ਇਹਨਾਂ ਬੱਚਿਆਂ ਨੂੰ ਬਚਾ ਕੇ ਰੱਖਿਆ ਹੋਇਆ ਆ। ਤੇ ਇਹ ਜਿਹੜੀ ਸੰਸਥਾ ਹੈਗੀ ਆ, ਇਹਨੂੰ ਇੰਨਾ ਟਾਈਮ ਦਿੱਤਾ ਇਸ ਇੰਸਟੀਟਿਊਸ਼ਨ ਨੇ, ਬੱਚਿਆਂ ਨੇ ਇੰਨਾ ਟਾਈਮ ਦਿੱਤਾ। ਅਸੀਂ ਸਮੁੱਚੇ ਤੌਰ ਤੇ ਸਾਰੇ ਸਕੂਲ ਦਾ, ਸਾਰੇ ਵਿਦਿਆਰਥੀਆਂ ਦਾ ਬਹੁਤ ਹੀ ਧੰਨਵਾਦ ਕਰਦੇ ਹਾਂ।
ਹਾਂਜੀ ਸਰ।
ਹਾਂ, ਅੱਜ ਸਾਡੇ ਸਕੂਲ ਦੇ ਵਿੱਚ ਆਦਰਸ਼ ਸੋਸ਼ਲ ਵੈਲਫੇਅਰ ਸੁਸਾਇਟੀ ਦੇ ਸਮੂਹ ਮੈਂਬਰਾਂ ਸਮਾਨ ਤੇ PHC ਪੋਸੀ ਤੋਂ ਡਾਕਟਰ ਸਾਹਿਬਾਨ ਦੀ ਜਿਹੜੀ ਟੀਮ ਆਈ ਆ, ਇਹਨਾਂ ਨੇ ਬੱਚਿਆਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕੀਤਾ ਹੈ। ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ 'ਚ ਲਗਾਤਾਰ ਪਿੰਡਾਂ 'ਚ, ਕਸਬਿਆਂ 'ਚ, ਸ਼ਹਿਰਾਂ 'ਚ, ਸਕੂਲਾਂ 'ਚ, ਕਾਲਜਾਂ 'ਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਮੁਹਿੰਮ ਚੱਲ ਰਹੀ ਆ। ਉਸ ਦੇ ਤਹਿਤ ਸਕੂਲ ਦੇ ਵਿੱਚ ਇਹ ਦੋਨੋਂ ਸੰਸਥਾਵਾਂ ਨੇ ਆ ਕੇ, ਇਹਨਾਂ ਦੇ ਬੁਲਾਰਿਆਂ ਨੇ, ਸਾਥੀ ਸਾਡੇ ਰੋਹਿਤ ਸ਼ਰਮਾ ਜੀ ਅਤੇ ਪ੍ਰਿੰਸੀਪਲ ਜਗਦੀਸ਼ ਰਾਏ ਜੀ ਨੇ ਬੱਚਿਆਂ ਨੂੰ ਬਹੁਤ ਹੀ ਸਰਲ ਭਾਸ਼ਾ ਦੇ ਵਿੱਚ ਨਸ਼ੇ ਹੁੰਦੇ ਕੀ ਆ, ਉਹਨਾਂ ਦੇ ਲੱਛਣ ਕੀ ਆ ਤੇ ਉਹਨਾਂ ਤੋਂ ਆਪਾਂ ਕਿਵੇਂ ਬਚਾਅ ਕਰ ਸਕਦੇ ਆ, ਇਹਦੇ ਵਿੱਚ ਵਿਸਥਾਰ ਦੇ ਨਾਲ ਜਾਣਕਾਰੀ ਦਿੱਤੀ ਆ ਤੇ ਵਡਮੁੱਲੀ ਜਾਣਕਾਰੀ ਆ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਸੁਸਾਇਟੀ ਨੂੰ ਕਿ ਜਿੱਥੇ ਜਿੱਥੇ ਵੀ ਸਾਡਾ ਅੱਗੇ ਆਉਣ ਵਾਲੇ ਸਮੇਂ ਸਾਡੀ ਪਹੁੰਚ ਹੋ ਸਕੀ, ਅਸੀਂ ਦੋਹਾਂ ਸੰਸਥਾਵਾਂ ਨੂੰ ਬੁਲਾ ਕੇ ਪਿੰਡਾਂ 'ਚ ਵੀ ਨੌਜਵਾਨਾਂ ਨੂੰ ਸੁਚੇਤ ਕਰਨ ਲਈ ਇਹਨਾਂ ਦਾ ਸਹਿਯੋਗ ਕਰਾਂਗੇ। ਇਹਨਾਂ ਦਾ, ਦੋਹਾਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਇਵੇਂ ਹੀ PHC ਪੋਸੀ ਤੋਂ ਤੇ ਹੈਲਥ ਡਿਪਾਰਟਮੈਂਟ ਤੋਂ ਜਿਹੜੇ ਸਾਥੀ ਆਏ ਨੇ, ਅਸੀਂ ਸਮੂਹ ਸਟਾਫ ਵੱਲੋਂ ਤੇ ਬੱਚਿਆਂ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਤੁਸੀਂ ਬੱਚਿਆਂ ਲਈ ਭਵਿੱਖ ਦੇ ਵਿੱਚ ਜਿਹੜੇ ਇਹਨਾਂ ਬੱਚਿਆਂ ਨੇ ਕਲੀਆਂ ਨੇ ਫੁੱਲ ਬਣਨਾ ਹੈ, ਉਹਨਾਂ ਨੂੰ ਦਿਸ਼ਾ ਦਿੱਤੀ ਹੈ ਆਪਣੀ ਸਿਹਤ ਪ੍ਰਤੀ, ਸਮਾਜ ਪ੍ਰਤੀ ਤੇ ਆਰਥਿਕਤਾ ਪ੍ਰਤੀ। ਤੇ ਮੈਂ ਆਸ ਕਰਦਾ ਹਾਂ ਬੱਚਿਆਂ ਤੋਂ ਵੀ ਤੇ ਤੁਹਾਨੂੰ ਵਿਸ਼ਵਾਸ ਵੀ ਦਿਵਾਉਣਾ ਕਿ ਤਕਰੀਬਨ ਤਕਰੀਬਨ ਲੰਬੇ ਸਮੇਂ ਤੋਂ ਸਾਡੇ ਸਕੂਲ 'ਚ ਅੱਜ ਤੱਕ ਕੋਈ ਬੱਚਾ ਇਹੋ ਜਿਹਾ ਨਹੀਂ ਨਿਕਲਿਆ ਜਿਹਨੇ ਕਿਸੇ ਨੇ ਨਸ਼ਾ ਕੀਤਾ ਹੋਵੇ। ਇਹ ਮਾਣ ਦੀ ਗੱਲ ਹੈ ਇਹਨਾਂ ਬੱਚਿਆਂ ਦੇ ਉੱਪਰ, ਕਿਉਂਕਿ ਇਹਨਾਂ ਬੱਚਿਓ, ਜੋ ਪਹਿਲਾਂ ਪਿਰਤਾਂ ਹੈ, ਉਹੀ ਪਿਰਤਾਂ ਆਪਾਂ ਪਾਈਏ। ਤੁਹਾਡਾ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ।